ਅੱਜ ਦਾ ਜਿਹੜਾ ਵੀਡੀਓ ਆ, ਉਹ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਨੂੰ ਮੈਮਰੀ ਲਾਸ ਆ, ਜਿਨ੍ਹਾਂ ਨੂੰ ਮਤਲਬ ਚੇਤਾ ਨਹੀਂ ਰਹਿੰਦਾ, ਜਲਦੀ ਚੇਤਾ ਭੁੱਲ ਜਾਂਦਾ ਹੈ। ਇਹਦੇ ਵਿੱਚ ਅਸੀਂ ਦੋ ਚੀਜ਼ਾਂ ਕਰਾਂਗੇ। ਪਹਿਲਾ, ਇੱਕ ਲੰਬਾ ਸਾਹ ਲਵਾਂਗੇ। ਉਸ ਸਾਹ ਨੂੰ 15 ਤੋਂ 30 ਸੈਕਿੰਡ ਤੱਕ, ਡਿਪੈਂਡ ਕਰਦਾ ਕਿ ਤੁਹਾਡੀ ਕਿੰਨੀ ਕੈਪੈਸਿਟੀ ਆ ਉਹਨੂੰ ਹੋਲਡ ਕਰਨ ਦੀ, ਉਹਨੂੰ ਹੋਲਡ ਕਰਾਂਗੇ, ਫਿਰ ਰਿਲੀਜ਼ ਕਰਾਂਗੇ। ਇਹਦੇ ਨਾਲ ਇਸ ਤੋਂ ਬਾਅਦ ਮਤਲਬ ਪੰਜ ਵਾਰੀ ਇਹ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਅਲੋਮ ਵਿਲੋਮ ਪ੍ਰਾਣਾਯਾਮ ਕਰਾਂਗੇ, ਜਿਹੜਾ ਸੱਤ ਟਾਈਮ। ਇਹਦੇ ਨਾਲ ਹੋਏਗਾ ਕੀ, ਜਿਹੜਾ ਬ੍ਰੇਨ ਆ, ਜਦੋਂ ਤੁਸੀਂ ਬ੍ਰੈਥ ਨੂੰ ਹੋਲਡ ਕਰੋਗੇ, ਤੁਹਾਨੂੰ ਲੱਗੂਗਾ ਡਿਜ਼ੀ ਜਿਹਾ ਫੀਲ ਹੋਊਗਾ, ਚੱਕਰ ਜਿਹਾ ਜਿੱਦਾਂ ਆਉਣ ਲੱਗ ਪਿਆ। ਉਹਦੇ ਨਾਲ ਹੋਏਗਾ ਕੀ, ਬਲੱਡ ਦਾ ਜਿਹੜਾ ਸਰਕੂਲੇਸ਼ਨ ਆ ਅਲੱਗ ਪਾਰਟਸ ਤੋਂ, ਬਾਡੀ ਤੋਂ, ਉਹ ਬ੍ਰੇਨ 'ਚ ਜਾਏਗਾ। ਬਲੱਡ ਆਕਸੀਜਨ ਕੈਰੀ ਕਰਦਾ, ਉਹਦੇ ਨਾਲ ਆਕਸੀਜਨ ਦਾ ਲੈਵਲ ਵੀ ਬ੍ਰੇਨ 'ਚ ਵਧੇਗਾ। 15 ਦਿਨ ਤੁਸੀਂ ਇਸ ਐਕਸਰਸਾਈਜ਼ ਨੂੰ ਜਦੋਂ ਟਰਾਈ ਕਰੋਗੇ, ਤੁਹਾਨੂੰ ਇੰਪਰੂਵਮੈਂਟ ਗਰੰਟੀਡ ਨਜ਼ਰ ਆਏਗੀ। ਕਰਨਾ ਕੀ ਹੈ, ਇਹ ਦੇਖੋ ਜ਼ਰਾ। ਸਭ ਤੋਂ ਪਹਿਲਾਂ 30 ਸੈਕਿੰਡ ਵਾਸਤੇ ਬ੍ਰੈਥ ਨੂੰ ਹੋਲਡ ਕਰਨਾ ਹੈ। 30 ਸੈਕਿੰਡ ਨੂੰ ਬ੍ਰੈਥ ਨੂੰ ਹੋਲਡ ਕੀਤਾ, ਪੰਜ ਵਾਰੀ ਇਹਨੂੰ ਲਗਾਤਾਰ ਕਰਨਾ। ਉਸ ਤੋਂ ਬਾਅਦ ਅਲੋਮ ਵਿਲੋਮ ਪ੍ਰਾਣਾਯਾਮ। ਇੱਕ ਨੋਸਟ੍ਰਿਲ ਨੂੰ ਬੰਦ ਕਰਨਾ ਹੈ, ਦੂਸਰੇ ਥਾਣੀ ਸਾਹ ਲੈਣਾ ਹੈ ਤੇ ਦੂਸਰੇ ਥਾਣੀ ਕੱਢਣਾ ਹੈ। ਇਹਦੇ ਪਿੱਛੇ ਸਾਇੰਸ ਨੂੰ ਸਮਝਣਾ ਜ਼ਰੂਰੀ ਆ। ਜਦੋਂ ਅਸੀਂ ਆਪਣੀ ਬ੍ਰੈਥ ਨੂੰ ਹੋਲਡ ਕਰਦੇ ਹਾਂ, ਹੋਊਗਾ ਕੀ, ਅਲੱਗ-ਅਲੱਗ ਬਾਡੀ ਪਾਰਟਸ ਜਿਹੜੇ ਨੇ, ਉਹਨਾਂ ਤੋਂ ਬ੍ਰੇਨ ਦੇ ਵਿੱਚੋਂ ਸਿਗਨਲ ਜਾਏਗਾ ਕਿ ਬ੍ਰੇਨ ਦੇ ਵਿੱਚ ਆਕਸੀਜਨ ਦਾ ਲੈਵਲ ਘਟ ਰਿਹਾ ਹੈ ਤੇ ਬਲੱਡ ਦਾ ਲੈਵਲ ਘਟ ਰਿਹਾ ਹੈ, ਤੇ ਉੱਥੋਂ ਅਲੱਗ-ਅਲੱਗ ਪਾਰਟਸ ਤੋਂ ਉਹ ਬਾਡੀ ਦੇ ਵਿੱਚ, ਬਾਡੀ ਦੇ ਥਰੂ ਸਾਡੇ ਬ੍ਰੇਨ ਨੂੰ ਆਕਸੀਜਨ ਤੇ ਬਲੱਡ ਦੀ ਟਰਾਂਸਪੋਰਟੇਸ਼ਨ ਹੋਏਗੀ, ਤਾਂ ਜੋ ਇਹ ਬੈਲੈਂਸ ਹੋ ਸਕੇ। ਕਿਉਂਕਿ ਪਰਮਾਤਮਾ ਨੇ ਕੁਦਰਤ ਹੀ ਇਹੋ ਜਿਹੀ ਬਣਾਈ ਆ, ਸਾਡੀ ਬਾਡੀ ਜਿਹੜੀ ਆ ਉਹ ਬੈਲੈਂਸ ਬਣਾ ਕੇ ਰੱਖਦੀ ਆ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਬਲੱਡ ਦਾ ਫਲੋ ਜਿਹੜਾ ਆ ਉਹ ਬ੍ਰੇਨ ਦੇ ਟੁਵਰਡਸ ਵਧਣਾ ਸ਼ੁਰੂ ਹੋ ਜਾਏਗਾ, ਵਧੇਗਾ, ਉਹਦੇ 'ਚ ਆਕਸੀਜਨ ਲੈਵਲ ਜਿਹੜਾ ਆ ਉਹ ਹੋਰ ਬ੍ਰੇਨ ਦੇ ਵਿੱਚ ਜਾਏਗਾ। ਕਿਸੇ ਵੀ ਬਿਮਾਰੀ ਦੀ ਜੜ੍ਹ ਦੋ ਹੀ ਚੀਜ਼ਾਂ ਨੇ, ਇੱਕ ਖੂਨ ਦਾ ਰਸਾਵ, ਖੂਨ ਦਾ ਦੌਰ ਜਿਹੜਾ ਘਟ ਜਾਂਦਾ ਹੈ ਤੇ ਆਕਸੀਜਨ ਦਾ ਲੈਵਲ ਘਟ ਜਾਂਦਾ ਹੈ। ਇਹ ਦੋਨੋਂ ਚੀਜ਼ਾਂ ਜਦੋਂ ਸਾਡੀ ਬ੍ਰੇਨ ਦੇ ਵਿੱਚ ਐਪਰੋਪ੍ਰੀਏਟ ਮਾਤਰਾ ਦੇ ਵਿੱਚ ਮਿਲਣਗੀਆਂ ਤੇ ਸਾਡਾ ਜਿਹੜਾ ਮੈਮਰੀ ਲਾਸ ਦਾ ਇਸ਼ੂ ਆ, ਜਿਹੜਾ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਛੋਟੀ ਛੋਟੀ ਗੱਲ ਦਾ, ਇਹ ਉਹਨਾਂ ਲੋਕਾਂ ਵਾਸਤੇ ਵੀ ਬੈਨੀਫਿਟ ਆ ਜਿਹੜੇ ਡਾਇਬਟੀਜ਼ ਤੋਂ, ਮਤਲਬ ਡਾਇਬਟੀਜ਼ ਕਰਕੇ ਜਿਨ੍ਹਾਂ ਨੂੰ ਮੈਮਰੀ ਸ਼ਾਰਟ ਹੁੰਦਾ।
ਤੇ ਮੇਰਾ ਇਹ 15 ਡੇਜ਼ ਦਾ ਤਜਰਬਾ, ਕਿਉਂਕਿ ਮੈਂ 15 ਦਿਨਾਂ ਬਾਅਦ ਹੀ ਲਗਭਗ ਇਹਨੂੰ ਪੋਸਟ ਕਰਦਾ ਪਿਆ ਵੀਡੀਓ ਨੂੰ। ਇਸ 15 ਦਿਨਾਂ ਦੇ ਵਿੱਚ ਵਿੱਚ ਮੈਂ ਕਾਫੀ ਲੋਕਾਂ ਨੂੰ ਇਹਦੇ ਉੱਤੇ ਐਕਸਪੈਰੀਮੈਂਟ ਕੀਤਾ ਤੇ ਉਹਨਾਂ ਨੇ ਆਪਣਾ ਜਿਹੜਾ ਚੇਤਾ ਭੁੱਲਣ ਦੀ ਪ੍ਰੋਬਲਮ ਆ, ਉਹਦੇ ਵਿੱਚ ਇੰਪਰੂਵਮੈਂਟ ਪਾਈ ਆ। ਮੈਂ ਇਹੀ ਤੁਹਾਨੂੰ ਕਹਾਂਗਾ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰੋ। 15 ਦਿਨ ਟਰਾਈ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਗਰੰਟਡ ਮਿਲੇਗਾ। Thank you.